ਦੇਸ਼ ਦੇ ਵਿੱਚ ਪੰਛੀਆਂ ਵਿੱਚ ਤੇਜ਼ੀ ਦੇ ਨਾਲ ਬਰਡ ਫਲੂ ਦੀ ਬਿਮਾਰੀ ਫੈਲ ਰਹੀ ਹੈ, ਜਿਸ ਨੂੰ ਲੈ ਕੇ ਮਾਹਿਰਾਂ ਦੇ ਵੱਲੋਂ ਕਈ ਤਰ੍ਹਾਂ ਦੇ ਅੰਦੇਸ਼ੇ ਜ਼ਾਹਿਰ ਕੀਤੇ ਗਏ ਨੇ ਅਤੇ ਇਸ ਨਾਲ ਮਨੁੱਖੀ ਸਿਹਤ ਤੇ ਪੈਣ ਵਾਲੇ ਪ੍ਰਭਾਵਾਂ ਦੇ ਬਾਰੇ ਵੀ ਜਾਣਕਾਰੀ ਦਿੱਤੀ ਗਈ ਹੈ। ਵੇਖੋ ਸਾਡੀ ਇਹ ਖਾਸ ਰਿਪੋਰਟ।
ਪ੍ਰਵਾਸੀ ਪੰਛੀਆਂ ਦੇ ਵਿੱਚ ਪਾਈ ਜਾਣ ਵਾਲੀ ਬਰਡ ਫਲੂ ਵਰਗੀ ਬਿਮਾਰੀ ਹੁਣ ਹੌਲੀ-ਹੌਲੀ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਫੈਲ ਰਹੀ ਹੈ। ਹਿਮਾਚਲ ਪ੍ਰਦੇਸ਼, ਹਰਿਆਣਾ, ਮੱਧ ਪ੍ਰਦੇਸ਼ ਅਤੇ ਹੋਰ ਕਈ ਸੂਬਿਆਂ ਦੇ ਵਿੱਚ ਪੰਛੀਆਂ ਵਿੱਚ ਬਰਡ ਫਲੂ ਦੇ ਲੱਛਣ ਪਾਏ ਗਏ ਨੇ, ਪਰ ਪੰਜਾਬ ਦੇ ਵਿੱਚ ਹਲੇ ਤੱਕ ਕੋਈ ਕੇਸ ਸਾਹਮਣੇ ਨਹੀਂ ਆਇਆ। ਮਾਹਿਰਾਂ ਦੀ ਮੰਨੀਏ ਤਾਂ ਬਰਡ ਫਲੂ H five N one ਦਾ ਵਾਇਰਸ ਹੈ, ਜੋ ਪੰਛੀਆਂ ਦੇ ਵਿੱਚ ਤੇਜ਼ੀ ਨਾਲ ਫੈਲਦਾ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਪੋਲਟਰੀ ਫਾਰਮ ਦੇ ਮਾਲਕਾਂ ਨੂੰ ਬਹੁਤ ਇਹਤਿਆਤ ਵਰਤਣ ਦੀ ਜ਼ਰੂਰਤ ਹੈ। ਜੇਕਰ ਕਿਸੇ ਪੰਛੀ ਦੀ ਮੌਤ ਹੁੰਦੀ ਹੈ ਤਾਂ ਤੁਰੰਤ ਵੈਟਰਨਰੀ ਡਾਕਟਰ ਨਾਲ ਸੰਪਰਕ ਕਰਨਾ ਚਾਹੀਦਾ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਅੰਡਿਆਂ ਜਾਂ ਫਿਰ ਮੀਟ ਨੂੰ ਚੰਗੀ ਤਰ੍ਹਾਂ ਪਕਾ ਕੇ ਖਾਣਾ ਚਾਹੀਦਾ ਹੈ।
ਐਕਚੁਅਲੀ ਪਹਿਲੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਬਰਡ ਫਲੂ ਜਿਹੜੀ ਹੈ, ਇੱਕ ਪੰਛੀਆਂ ਦੀ ਬਿਮਾਰੀ ਹੈ, ਜਿਹੜੀ ਕਿ ਮਾਈਗ੍ਰੇਟਰੀ ਬਰਡਸ, ਵਾਈਲਡ ਬਰਡ ਜਾਂ ਪੋਲਟਰੀ ਜਿਹੜੀ ਹੈ ਜਾਂ ਟਰਕੀਜ਼ ਹੈ, ਉਹਨਾਂ ਨੂੰ ਹੁੰਦੀ ਹੈ ਜਾਂ ਈਵਨ ਬਤਕਾਂ ਨੂੰ ਵੀ ਬਿਮਾਰੀ ਹੁੰਦੀ ਹੈ। ਤੇ ਜਿਵੇਂ ਅੱਜ ਕੱਲ੍ਹ ਲੇਟੈਸਟ ਖਬਰਾਂ ਚੱਲ ਰਹੀਆਂ ਨੇ, ਬਰਡ ਫਲੂ ਦੀ ਜਿਹੜੀ ਆਮਦ ਹੋਈ ਹੈ ਆਪਣੇ ਇੰਡੀਆ ਵਿੱਚ, ਉਹਨਾਂ ਵਿੱਚੋਂ ਬੇਸਿਕਲੀ ਇਹ ਜਿਹੜੀ ਬਿਮਾਰੀ ਰਿਪੋਰਟ ਕੀਤੀ ਗਈ ਹੈ, ਉਹ ਹਰਿਆਣੇ 'ਚ, ਹਿਮਾਚਲ ਪ੍ਰਦੇਸ਼ 'ਚ, ਮੱਧ ਪ੍ਰਦੇਸ਼, ਕੇਰਲਾ ਐਂਡ ਰਾਜਸਥਾਨ 'ਚ, ਜਿੱਥੇ ਕਿ ਮਾਈਗ੍ਰੇਟਰੀ ਬਰਡਸ ਦੀ ਜਿਹੜੀ ਹੈ ਉਹਨਾਂ ਦੀ ਸਡਨ ਤੇ ਇਨਕਰੀਜ਼ ਨੰਬਰ 'ਚ ਡੈਥ ਹੋਈ ਹੈ, ਜਿਨ੍ਹਾਂ ਦੀ ਕਿ ਟੈਸਟਿੰਗ ਕੀਤੀ ਗਈ ਹੈ ਤੇ ਕੁਝ ਰਿਪੋਰਟਸ ਜਿਹੜੀਆਂ ਕਨਫਰਮ ਹੋਈਆਂ ਵੀ H five N one ਜਿਹੜਾ ਸਟ੍ਰੇਨ ਹੈ avian influenza virus bird flu ਦਾ, ਉਹ ਡਿਟੈਕਟ ਹੋਇਆ। ਬਟ ਹਾਲੇ ਤੱਕ ਇਹ ਬਿਮਾਰੀ ਸਿਰਫ ਜਿਹੜੀ ਵਾਈਲਡ ਮਾਈਗ੍ਰੇਟਰੀ ਬਰਡਸ ਵਿੱਚ ਹੀ ਡਿਟੈਕਟ ਕੀਤੀ ਗਈ ਹੈ। ਸੋ ਇਸ ਲਈ ਪੋਲਟਰੀ ਇੰਡਸਟਰੀ ਵਾਲਿਆਂ ਨੂੰ ਆਪਾਂ ਨੂੰ ਥੋੜ੍ਹਾ ਜਿਹਾ ਧਿਆਨ ਰੱਖਣ ਦੀ ਜ਼ਰੂਰਤ ਹੈ, ਕਿਉਂਕਿ ਇਹ ਬਿਮਾਰੀ ਜਿਹੜੀ ਹੈ ਉਹ ਮੇ ਬੀ ਟਰਾਂਸਫਰ ਹੋ ਸਕਦੀ ਹੈ from migratory birds to the poultry.
ਉੱਥੇ ਹੀ ਡਾਕਟਰ ਰਜਨੀਸ਼ ਨੇ ਦੱਸਿਆ ਕਿ ਹਾਲੇ ਤੱਕ ਇਸ ਬਿਮਾਰੀ ਦਾ ਕੋਈ ਲੱਛਣ ਇਨਸਾਨਾਂ ਵਿੱਚ ਨਹੀਂ ਦੇਖਿਆ ਗਿਆ ਅਤੇ ਪੰਜਾਬ ਸਰਕਾਰ ਦੇ ਵੱਲੋਂ ਇਸ ਸੰਬੰਧੀ ਹਾਈ ਅਲਰਟ ਵੀ ਜਾਰੀ ਕੀਤਾ ਗਿਆ ਹੈ। ਉੱਥੇ ਹੀ ਉਹਨਾਂ ਨੇ ਪੋਲਟਰੀ ਉਤਪਾਦਾਂ ਨੂੰ ਚੰਗੀ ਤਰ੍ਹਾਂ ਪਕਾ ਕੇ ਖਾਣ ਦੀ ਸਲਾਹ ਦਿੱਤੀ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦਿੰਦਾ, ਜਿਹੜੀ ਇਹ ਬਿਮਾਰੀ ਹੈਗੀ ਆ, ਇਹ ਜ਼ਿਆਦਾਤਰ ਜਿਹੜੀ ਹੈਗੀ ਆ ਪੰਛੀਆਂ ਦੀ ਬਿਮਾਰੀ ਹੈ, ਠੀਕ ਹੈ ਜੀ। ਉਹਨਾਂ ਵਿੱਚ ਮੁਰਗੀਆਂ ਵੀ ਆ ਜਾਂਦੀਆਂ ਨੇ, ਉਹ 'ਚ ਟਰਕੀ ਵੀ ਆ ਜਾਂਦਾ, ਉਹ ਜਿਹੜੇ ਆਪਣੇ ਮਾਈਗ੍ਰੇਟਰੀ ਬਰਡਸ ਹੈਗੇ ਉਹ ਵੀ ਆ ਜਾਂਦੇ, ਜਿਹੜੇ ਆਪਣੇ ਜਲਮਈ ਆਪਣੇ ਬਰਡਸ ਹੁੰਦੇ ਨੇ, ਜਿਹੜੇ ਆਪਾਂ ਕਹਿ ਦਈਏ ਵੀ ਆਪਣਾ ਵਾਟਰ ਦੇ ਵਿੱਚ ਰਹਿਣ ਵਾਲੇ, ਠੀਕ ਹੈ ਜੀ। ਹੁੰਦਾ ਕੀ ਹੈ ਬੇਸਿਕਲੀ, ਜਿਹੜੇ ਜਿਵੇਂ ਤੁਹਾਨੂੰ ਦੱਸਿਆ, ਬਿਮਾਰੀ ਜਿਹੜੀ ਹੈਗੀ ਆ ਪੰਛੀਆਂ ਦੀ ਬਿਮਾਰੀ ਹੈ। ਬੇਸਿਕਲੀ ਇਹ ਪੰਛੀਆਂ ਤੋਂ ਹੀ ਪੰਛੀਆਂ ਨੂੰ ਫੈਲਦੀ ਹੈ, ਠੀਕ ਹੈ ਜੀ। ਬਿਮਾਰ ਪੰਛੀਆਂ ਤੋਂ ਜਿਹੜੇ ਸਿਹਤਮੰਦ ਪੰਛੀ ਨੇ ਉਹਨਾਂ ਨੂੰ ਫੈਲਦੀ ਹੈ। ਜੇ ਆਪਾਂ ਗੱਲ ਕਰੀਏ ਬੰਦਿਆਂ ਦੇ ਵਿੱਚ, ਬੰਦਿਆਂ ਦੇ ਵਿੱਚ ਅੱਜ ਤੱਕ ਆਪਣੇ ਮੁਲਕ ਦੇ ਵਿੱਚ, ਇੰਡੀਆ ਦੇ ਵਿੱਚ ਕੋਈ ਵੀ ਇੱਕ ਵੀ ਕੇਸ ਰਿਪੋਰਟ ਨਹੀਂ ਕੀਤਾ ਗਿਆ ਬਰਡ ਫਲੂ ਦਾ ਹਿਊਮਨਸ ਦੇ ਵਿੱਚ। ਡਰਨ ਦੀ ਕੋਈ ਗੱਲ ਨਹੀਂ ਹੈਗੀ। ਡਬਲਿਊ ਐਚ ਓ ਦੀਆਂ ਗਾਈਡਲਾਈਨਸ ਦੇ ਮੁਤਾਬਕ ਵੀ ਜਿਹੜੀ ਆਪਣੀ ਵਿਸ਼ਵ ਸਿਹਤ ਸੰਸਥਾ ਹੈਗੀ, ਉਹਦੇ ਮੁਤਾਬਿਕ ਵੀ ਜਦੋਂ ਆਪਣਾ ਜਿਹੜਾ ਆਪਾਂ ਮਾਂਸ ਹੈਗਾ ਵਾ ਜਾਂ ਜਿਹੜੇ ਆਂਡੇ ਹੈਗੇ, ਜਦੋਂ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ, ਸੱਤਰ ਡਿਗਰੀ ਸੈਲਸੀਅਸ ਤੋਂ ਜਦੋਂ ਟੈਂਪਰੇਚਰ ਆਪਣਾ ਚਲਿਆ ਗਿਆ ਉੱਪਰ, ਆਪਣੀਆਂ ਆਪਣੇ ਕੁਕਿੰਗ ਸਟਾਈਲ ਹੀ ਇੱਦਾਂ ਦਾ, ਟੈਂਪਰੇਚਰ ਇੰਨਾ ਪਹੁੰਚ ਜਾਂਦਾ, ਬੋਇਲ ਕਰਦੇ ਹੈਗੇ ਹਾਂ ਅਸੀਂ, ਅਸੀਂ ਕੁੱਕ ਕਰਦੇ ਹਾਂ, ਉਹਦੇ ਨਾਲ ਜਿਹੜੇ ਵਾਇਰਸਿਸ ਨੇ ਇਹ ਮਰ ਜਾਂਦੇ ਨੇ।
ਕਰੋਨਾ ਮਹਾਮਾਰੀ ਦੇ ਨਾਲ ਜੂਝ ਰਹੇ ਇਨਸਾਨਾਂ ਤੋਂ ਬਾਅਦ ਹੁਣ ਪੰਛੀਆਂ ਦੇ ਵਿੱਚ ਬਰਡ ਫਲੂ ਵਰਗੀ ਬਿਮਾਰੀ ਦਾ ਹੋਣਾ ਚਿੰਤਾ ਦਾ ਵਿਸ਼ਾ ਹੈ। ਇਸ ਕਾਰੋਬਾਰ ਦੇ ਨਾਲ ਜੁੜੇ ਲੋਕਾਂ ਨੂੰ ਮਾਹਿਰਾਂ ਦੀਆਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਉਹਨਾਂ ਨੂੰ ਨੁਕਸਾਨ ਨਾ ਉਠਾਉਣਾ ਪਵੇ। ਲੁਧਿਆਣਾ ਤੋਂ ਤਰਸੇਮ ਭਰਦਵਾਜ ਨਾਲ ਰਾਹੁਲ ਦੀ ਰਿਪੋਰਟ, ਲੁਧਿਆਣਾ ਖਬਰਨਾਮਾ।